ਲੈ ਵੀ ਮਿੱਤਰੋ ਹਨਾ, ਤੁਹਾਨੂੰ ਇੱਕ ਝੋਟੀ ਹੋਰ ਦਿਖਾਉਣੇ ਆ, ਲੇਵੇ ਤੋਂ ਹੈਗੀ ਆ ਬੜੀ ਸਾਫ ਸਾਫ ਸੁਥਰੀ ਲੇਵੇ ਵਾਲੀ ਹਨਾ, ਅਜਬ ਹਨਾ, ਬਾਹਲੀ ਨਹੀਂ ਹਾਈਟ ਹੈਗੀ, ਮਧਰੀ ਹਾਈਟ ਹੈ। ਤੇ
ਜਿਹੜਾ ਹਾਂ ਨਾ ਰੇਟ ਹੈ ਜੀ, ਉਹ ਪੂਰਾ ਅੱਸੀ ਹੈ। ਹਾਂ, ਅੱਸੀ ਲੈ।
ਅੱਸੀ ਹਜ਼ਾਰ ਤੇ ਦੁੱਧ ਕਿੰਨਾ? ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ। ਅੱਜ ਆਪਾਂ ਪਹੁੰਚੇ ਸੀਗੇ ਰਾਮਪੁਰਾ ਪਸ਼ੂ ਮੰਡੀ ਦੇ ਉੱਤੇ ਤੇ ਮੱਝਾਂ ਦਿਖਾਵਾਂਗੇ ਮਿੱਤਰੋ ਆਪਾਂ ਤੁਹਾਨੂੰ, ਮੰਡੀ ਦਾ ਰੇਟ ਦੀ ਜੱਜਮੈਂਟ ਕਰਾਵਾਂਗੇ। ਤੇ ਆਜੋ ਦਿਖਾਈਏ ਮੱਝਾਂ ਜਿਹੜੀਆਂ ਇੱਥੇ ਮੱਝਾਂ ਆਈਆਂ ਹੋਈਆਂ। ਨਵੇਂ ਵੀਰ ਆ, ਚੈਨਲ ਨੂੰ ਫੋਲੋ ਕਰ ਲਿਓ ਤੇ YouTube ਵਾਲੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ। ਇਹ ਵੀ ਮਿੱਤਰੋ ਹਨਾ, ਤੁਹਾਨੂੰ ਇੱਕ ਝੋਟੀ ਹੋਰ ਦਿਖਾਉਣੇ ਆ, ਲੇਵੇ ਤੋਂ ਹੈਗੀ ਆ ਬੜੀ ਸਾਫ ਸਾਫ ਸੁਥਰੀ ਲੇਵੇ ਵਾਲੀ ਹਨਾ, ਤੇ ਥਣ ਥੁਣ ਵੀ ਚੰਗਾ ਗਾ। ਬਾਕੀ ਬਾਡੀ ਦੀ ਬਣਤਰ ਤੁਸੀਂ ਚੈੱਕ ਕਰ ਲਓ, ਬਾਈ ਮੰਡੀ ਦੇ ਲੈ ਕੇ ਆਏ ਸੀਗੇ। ਤੇ ਸਿੰਗਾਂ ਸੁੰਗਾਂ ਦੀ ਵੀ ਸੋਹਣੀ ਆ, ਕੱਦ ਮਧਰਾ, ਇਹ ਮੂਹਰਲੀ ਗਾੜੀ ਵੀ ਤੁਸੀਂ ਚੈੱਕ ਕਰ ਸਕਦੇ ਹੋ ਹਨਾ। ਆਹ ਦੇਖੋ ਤੁਸੀਂ, ਚੰਗੀ ਆ। ਆਜੋ ਬਾਈ ਨਾਲ ਗੱਲਬਾਤ ਕਰਵਾਉਣੇ ਆ ਕੀ ਇਹਦਾ ਰੇਟ ਕਰਦੇ ਆ। ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਆਪਣਾ ਹਰਭਗਵਾਨ ਸਿੰਘ ਜੀ।
ਕਿਹੜਾ?
ਹਰਭਗਵਾਨ ਸਿੰਘ, ਪਿੰਡ ਮੱਤਾ ਜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਪਿੰਡ ਕਿਹੜਾ ਆ ਗਿਆ? ਜ਼ਿਲ੍ਹਾ? ਆਪਾਂ ਜਿਹੜੀ ਆ ਤੁਹਾਡੀ ਝੋਟੀ ਆ, ਕਿੰਨਵੇਂ ਸੂਏ ਆ?
ਪਹਿਲਾ ਸੂਆ ਜੀ, ਪਹਿਲਾ ਸੂਆ,
ਪਹਿਲਾ ਸੂਆ। ਠੀਕ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਨੌਵਾਂ ਦਿਨ ਆ ਜੀ।
ਤੇ ਮਗਰ ਕੱਟਾ ਕੇ ਕੱਟੀ?
ਕੱਟੀ ਆ ਜੀ।
ਠੀਕ ਆ। ਤੇ ਬਾਈ ਦੁੱਧ ਕਿੰਨਾ ਤਿਆਰ ਆ ਜਮਾ?
ਦੁੱਧ ਇਸ ਟਾਈਮ ਦਸ ਕਿਲੋ ਆ ਜੀ।
ਦਸ ਕਿਲੋ। ਰੇਟ ਕਿੰਨਾ ਕਰਤਾ?
ਰੇਟ ਨੱਬੇ ਹਜ਼ਾਰ ਜੀ, ਮੰਡੀ ਦੇ ਬੰਦੇ ਦੇ ਕਰਕੇ ਨੱਬੇ ਹਜ਼ਾਰ,
ਦੇਵੋਗੇ ਕਿੰਨੇ ਦੀ ਜਮਾ ਜੇ ਕੋਈ ਬੰਦਾ ਘਰੇ ਲੈਣ ਆਉਂਦਾ?
ਅੱਸੀ ਹਜ਼ਾਰ ਦੇ ਜੀ।
ਅੱਸੀ ਹਜ਼ਾਰ ਦੀ। ਠੀਕ ਆ। ਤੇ ਨੰਬਰ ਬੋਲ ਦਿਓ ਬਾਈ।
ਪਚਾਨਵੇਂ ਤਿੰਨ ਸੌ ਛੇ ਜੀ, ਵੀਹ ਜ਼ੀਰੋ ਛਪੰਜਾ।
ਠੀਕ ਆ ਜੀ, ਧੰਨਵਾਦ। ਤੇ ਆਜੋ ਹੋਰ ਦਿਖਾਉਣੇ। ਲੈ ਵੀ ਇੱਕ ਡਬਲ ਮੱਝ ਆਪਾਂ ਹੋਰ ਦਿਖਾਉਣੇ ਆ ਹਨਾ ਤੁਹਾਨੂੰ, ਸੂਣ ਵਾਲੀ ਮੱਝ ਹੈਗੀ। ਬਾਕੀ ਪਿੱਠ ਪੁੜੇ ਦੀ ਬਣਤਰ ਦੇਖ ਲਓ ਤੇ ਲੇਵਾ ਲੋਵਾ ਵੀ ਚੰਗਾ ਲੱਗਿਆ ਕਰਮ ਵਾਲੀ ਦੇ ਹਨਾ। ਆਹ ਦੇਖ ਲਓ ਤੁਸੀਂ, ਤੇ ਚੰਗੀ ਆ ਮੱਝ, ਭਾਰੀ ਲੇਵੇ ਵਾਲੀ ਮੱਝ ਕਹਿ ਸਕਦੇ ਆ। ਦੁੱਧ ਦੀ ਜੇ ਗੱਲ ਕਰਕੇ ਇਹੋ ਜਿਹੀਆਂ ਮੱਝਾਂ ਦਾ ਐ ਨਹੀਂ ਪਤਾ ਵੀ ਤੇਰਾਂ ਚੌਦਾਂ ਕਿਲੋ ਪੰਦਰਾਂ ਕਿਲੋ ਦੁੱਧ ਖੁੱਲਾ ਕੱਢ ਦਿੰਦੀਆਂ ਹੁੰਦੀਆਂ। ਤੇ ਆਜੋ ਲੈਂਦੇ ਆ ਜਾਣਕਾਰੀ ਹਨਾ, ਕੀ ਡਿਟੇਲ ਰਹਿੰਦੀ ਆ ਤੇ ਰੇਟ ਤੁਹਾਨੂੰ ਪੁੱਛ ਕੇ ਦੱਸਦੇ ਆ। ਬਾਈ ਨਾਂ ਦੱਸੀ ਕਰਾ ਤੇਰਾ ਤੇ ਪਿੰਡ, ਜ਼ਿਲ੍ਹਾ, ਤੇ ਜਿਹੜੀ ਆ ਮੱਝ ਦਿਖਾਈ ਆ ਤੇ ਕਿੰਨਵਾਂ ਸੂਆ?
ਜਸਕਰਨ ਸਿੰਘ ਜੀ, ਪਿੰਡ ਬਾਉ ਸਿੰਘ ਜੀ, ਬਠਿੰਡਾ ਜੀ। ਇਹ ਤੀਜੇ ਸੂਗੀ।
ਤੀਜੇ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਇਹ ਦਿੱਤਾ ਜੀ ਦੂਜੇ ਸੂਏ ਸੋਲਾਂ ਲੀਟਰ ਦਿੱਤਾ ਜੀ।
ਠੀਕ ਆ। ਤੇ ਹੁਣ ਕਿੰਨਾ ਕੁ ਵੀ ਹੈਗਾ, ਪੰਦਰਾਂ ਕਿਲੋ ਦੁੱਧ ਖੁੱਲਾ ਪਾ ਦੂਗੀ?
ਨਹੀਂ ਜੀ, ਸਤਾਰਾਂ ਅਠਾਰਾਂ ਖੁੱਲਾ ਦੇਊ। ਅਠਾਰਾਂ ਨਹੀਂ ਨਹੀਂ ਦੇਊਗੀ, ਯਕੀਨ ਤਾਂ ਕਿਉਂ ਨਾ, ਕੱਚੀ ਆ ਜੀ ਬਾਰਾਂ ਤੇਰਾਂ ਦਿਨਾਂ ਦੀ।
ਚੱਲ ਆਪਾਂ ਪੰਦਰਾਂ ਕਹਿ ਦਈਏ, ਕੋਈ ਯਕੀਨ ਵੀ ਨਹੀਂ ਮੰਨਦਾ ਹੁੰਦਾ। ਬਾਰਾਂ ਤੇਰਾਂ ਦਿਨਾਂ ਦੀ ਕੱਚੀ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਰੇਟ ਬਾਈ ਜਮਾ ਹਾਂ ਨਾ
ਰੇਟ ਹਾਂ ਨਾ ਜੀ ਇੱਕ ਪੰਦਰਾਂ ਦਾ ਮੁੱਲ, ਇੱਕ ਇੱਕ ਚਾਲੀ ਕਰਾ ਲਈਏ, ਤੀਹ ਕਰਾ ਲਈਏ, ਇੱਕ ਪੰਦਰਾਂ ਹੀ ਛੱਡਾਂਗੇ।
ਇੱਕ ਪੰਦਰਾਂ ਚ ਵੀ ਮਾਨਤਾਨ ਹੋ ਜੂ।
ਹਮ, ਕਰ ਦਾਂਗੇ ਮੌਕੇ ਤੇ।
ਠੀਕ ਆ। ਤੇ ਨੰਬਰ ਬੋਲੀ
ਨੰਬਰ ਬਾਹਠ ਤਿੰਨ ਚੁਰਾਨਵੇਂ
ਅੱਗੇ।
ਪਚੱਤਰ ਸੱਤ ਸੌ ਤਿੰਨ।
ਠੀਕ ਆ। ਲੈ ਵੀ ਕਰਿਓ ਚੈੱਕ ਤੇ ਆਜੋ ਅੱਗੇ ਹੋਰ। ਲੈ ਵੀ ਮਿੱਤਰੋ ਹਨਾ, ਝੋਟੀ ਦਿਖਾਉਣੀ ਆ ਇੱਕ ਤੇ ਛੋਟੇ ਜਿਹੇ ਭਾਅ ਵਾਲੀ। ਦੇਖੋ ਬਾਕੀ ਕੀ ਮੁੱਲ ਕਰਦਾ ਹੈਗਾ। ਪਸਮਾ ਕੇ ਥੋੜੇ ਥਣ ਤਾਂ ਜੋੜਦੀ ਹੈਗੀ, ਉਹ ਪਿਛਲੇ ਥਣ ਹੈਗੇ ਚੰਗੇ, ਕੱਦ ਕਾਠ ਵੀ ਚੰਗਾ ਝੋਟੀ ਦਾ। ਤੇ ਇੱਕ ਮਿੰਟ ਬਈ ਲੈ ਜਾ ਕਰ, ਮੂਹਰੋਂ ਦਿਖਾ ਦੇ ਬਾਈ ਜਦੋਂ।
ਵੀਰੇ ਡੰਗ ਤੇ ਘਰੇ ਨਹੀਂ ਕਰਦੀ, ਮੰਡੀ 'ਚ ਜੋੜ ਗਈ, ਭਲਾ ਭਲਾਈਆਂ ਕਰ ਗਈ।
ਅੱਛਾ ਠੀਕ ਆ, ਮੰਡੀ ਦੇ ਵਿੱਚ ਥਣ ਜੋੜ ਗਈ ਬਾਈ ਕਹਿੰਦਾ। ਬੰਨਦੇ ਬੰਨਦੇ ਕਰਾਂ।
ਲੈ ਵੀ ਡਿਟੇਲ ਲੈ ਕੇ ਦਿੰਨੇ ਆ ਹਨਾ, ਕੀ ਰੇਟ ਰਹਿੰਦਾ ਤੇ ਨਾਲੇ ਰੇਟ ਦਾ ਪਤਾ ਲੱਗ ਜੂ ਮੰਡੀ ਦੇ ਦਾ।
ਬੰਨੀ
ਹਾਂ ਬਈ, ਕਿਹੜਾ ਪਿੰਡ ਆ ਤੇਰਾ?
ਵਾਲਿਆਂ ਵਾਲੀ ਜੀ।
ਬਾਲਿਆਂ ਵਾਲੀ।
ਹਾਂਜੀ, ਸੁਖਪ੍ਰੀਤ ਜੀ।
ਠੀਕ ਆ, ਨਾਂ ਕੀ ਆ? ਤੇ ਝੋਟੀ ਦਿਖਾਈ ਹੈ ਜਿਹੜੀ, ਕਿੰਨਵੇਂ ਸੂਏ?
ਪਹਿਲਾ ਸੂਆ, ਦੋ ਦੰਦ ਜੀ, ਓਰੀਜਨਲ
ਦੋ ਦੰਦ ਰੇ ਨਾਲ। ਤੇ ਕਿੰਨਾ ਦੁੱਧ ਤਿਆਰ ਆ? ਜਮਾ ਝੂਠ ਨਾ ਮਾਰੀ, ਜਮਾ ਸਹੀ ਸੀ।
ਵੀਰੇ। ਦੁੱਧ ਨੌਂ ਕਿਲੋ ਆਏਗਾ ਆਪਣੀ ਮਾਰਦੇ, ਮੰਡੀ ਦਾ ਅੱਜ ਚੌਦਾਂ ਕਿਲੋ ਕਹਾਈ ਆ, ਕਿੰਨਾ ਮਰਜੀ, ਪਰ ਨੌਂ ਕਿਲੋ ਜਮਾ
ਠੀਕ ਹੈ ਗੱਲ। ਤੇ ਰੇਟ ਜਮਾ ਐ ਇੰਨ ਬਿਨ?
ਮੁੱਲ ਨੱਬੇ ਪਚਾਨਵੇਂ ਕਿੰਨਾ ਮਰਜੀ, ਅੱਸੀ ਦੀ ਦੇ ਦਿਆਂਗੇ, ਵਿੱਚੋਂ ਮਾਨਦਾਨ ਕਰ ਦਿਆਂਗੇ।
ਨੰਬਰ ਬੋਲਦੇ ਫਿਰ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਠੀਕ ਆ, ਤੇ ਝੋਟੀ ਨੌ ਅੱਠ ਨੌ ਕਿਲੋ ਦੁੱਧ ਖੁੱਲਾ ਪਾ ਦੂ?
ਨੌਂ ਕਿਲੋ ਖੁੱਲਾ ਦੁੱਧ ਹੈਗਾ, ਅੱਠ ਨਹੀਂ ਨੌਂ ਕਿਲੋ।
ਠੀਕ ਆ ਬਾਈ, ਆਜੋ ਅੱਗੇ ਹੋਰ ਦਿਖਾਉਣੇ।
ਹਾਂ ਜੀ।
ਲੈ ਵੀ ਮਿੱਤਰੋ ਹਨਾ, ਇੱਕ ਮੱਝ ਆਪਾਂ ਹੋਰ ਦਿਖਾਉਣੇ ਹੈਗੇ। ਝੋਟੀ ਹੈਗੀ ਦੂਜਾ ਸੂਆ, ਥਣਾ ਥੁਣਾ ਦੀ ਚੈੱਕ ਕਰ ਲਓ। ਹਾਈਟ ਹੈ ਜਿਹੜੀ ਉਹ ਵਾਜਬ ਆ ਹਨਾ, ਬਾਹਲੀ ਨਹੀਂ ਹਾਈਟ ਹੈਗੀ, ਮਧਰੀ ਹਾਈਟ ਹੈ। ਤੇ ਬਾਈ ਰਾਮਪੁਰਾ ਪਸ਼ੂ ਮੰਡੀ ਤੇ ਲੈ ਕੇ ਆਏ ਸੀਗੇ। ਲੈ ਜਾ ਬਈ ਲੈ ਜਾ, ਬੰਨਦੇ ਕਰਾਂ। ਬਾਕੀ ਥਣਾ ਦੀ ਦੇਖ ਲਓ ਤੁਸੀਂ, ਇਹ ਆਹ ਦੇਖੋ। ਤੇ ਆਜੋ ਕਰਾਉਣੇ ਆ ਗੱਲਬਾਤ ਹਨਾ, ਕੀ ਰੇਟ ਰਹਿੰਦਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਜੀ, ਠੀਕ ਹੋ?
ਹਾਂਜੀ ਹਾਂਜੀ, ਠੀਕ ਠਾਕ ਜੀ, ਚੜ੍ਹਦੀ ਕਲਾ। ਤੇ ਆਪਣੀ ਆਹ ਝੋਟੀ ਹੈ ਜੀ ਜਿਵੇਂ, ਤੇ ਕਿੰਨਵਾਂ ਸੂਆ,
ਹਾਂਜੀ, ਇਹ ਦੂਜੇ ਸੂਏ ਸੂਈ ਹੈ ਝੋਟੀ, ਹੁਣ ਇਸ ਟਾਈਮ ਥੱਲੇ ਬਾਰਾਂ ਕਿਲੋ ਦੁੱਧ ਹੈ।
ਕਿੰਨਾ ਦੁੱਧ ਹੈ ਜੀ? ਬਾਰਾਂ ਕਿਲੋ ਦੁੱਧ ਹੈ। ਤੇ ਮੈਨੂੰ ਐਂ ਦੱਸੋਗੇ ਆਪਣਾ ਪਿੰਡ ਕਿਹੜਾ ਹੈਗਾ?
ਪਿੰਡ ਆਪਣਾ ਕਲਿਆਣ,
ਠੀਕ ਹੈ, ਕਲਿਆਣ ਸੁੱਖਾ।
ਕਲਿਆਣ ਮਲਕਾ।
ਅੱਛਾ, ਕਲਿਆਣ ਮਲਕਾ, ਠੀਕ ਹੈ ਜੀ। ਤੇ ਇਹਦਾ ਰੇਟ ਕਿੰਨਾ ਕਰਦੇ ਜੀ? ਹਾਂ ਨਾ
ਇਹਦਾ ਜਿਹੜਾ ਹਾਂ ਨਾ ਰੇਟ ਹੈ ਜੀ ਉਹ ਪੂਰਾ ਅੱਸੀ ਹੈ।
ਅੱਸੀ ਹਜ਼ਾਰ। ਤੇ ਦੁੱਧ ਕਿੰਨਾ ਜੀ?
ਹਾਂ, ਅੱਸੀ ਲੈਣ ਦੇਣ।
ਸਹੀ।
ਬਾਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ ਕੱਟੀ ਥੱਲੇ।
ਠੀਕ ਹੈ ਜੀ। ਵੀ ਹੁਣ ਮਤਲਬ ਦਸ ਕਿਲੋ ਦੁੱਧ ਤਾਂ ਖੁੱਲਾ ਪਾ ਦੂ ਘਰੇ ਜਾ ਕੇ ਜਿਵੇਂ ਇੱਕ ਦੋ।
ਹਾਂ, ਤੇ ਆਰਾਮ ਨਾਲ ਜੀ ਦਸ ਖੁੱਲਾ, ਗਿਆਰਾਂ ਕਿਲੋ ਖੁੱਲਾ ਦੁੱਧ ਪਾਓ।
ਠੀਕ ਹੈ ਜੀ, ਠੀਕ ਹੈ। ਨੰਬਰ ਬੋਲਿਓ ਜੀ।
ਨੰਬਰ ਅਠਾਨਵੇਂ ਸੱਤ ਸੌ ਇਕਾਹਠ ਪੰਜਾਹ ਜ਼ੀਰੋ ਪਚਾਸੀ।
ਠੀਕ ਹੈ ਜੀ, ਆਜੋ ਅੱਗੇ ਆਪਾਂ ਮਿੱਤਰੋ ਹੋਰ ਦਿਖਾਉਣੇ। ਲੈ ਵੀ ਮਿੱਤਰੋ ਨਾ ਮੱਝ ਦਿਖਾਉਣਾ, ਮੱਝ ਹੈਗੀ ਆ ਪੂਰੀ ਡਬਲ। ਬਾਕੀ ਥੱਲੇ ਤੋਂ ਚੈੱਕ ਕਰ ਲਓ ਤੁਸੀਂ ਤੇ ਡਿਟੇਲ ਵੀ ਲਵਾਂਗੇ। ਬਾਕੀ ਥੋੜੀ ਜਿਹੀ ਪੂਛ ਦੇ ਉੱਤੇ ਤੁਸੀਂ ਇਹ ਦੇਖ ਲਓ, ਵਾਲ ਘੱਟ ਹੀ ਨੇ ਤੇ ਪਿੱਠ ਪੁੜੇ ਦੀ ਬਣਤਰ ਹੈ ਜਿਹੜੀ ਉਹ ਚੰਗੀ ਹੈ। ਸਿੰਗਾ ਸੁੰਗਾ ਦੀ ਵੀ ਦੇਖ ਲਓ ਤੁਸੀਂ, ਸੋਹਣੀ ਆ ਮੱਝ। ਤੇ ਮੋੜ ਲਿਆ ਮੋੜ ਲਿਆ ਕਰਾਂ, ਇਹ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ। ਆਹ ਦੇਖ ਲਓ ਤੁਸੀਂ, ਤੇ ਆਹ ਨੇੜਿਓਂ ਲਾ ਦੇ ਕੇ ਸਾਈਡ ਪੋਜ ਕੈਮਰਾ ਹਨਾ। ਤੇ ਆ ਜਾਓ ਆ ਜਾਓ, ਕਰਾਉਣੇ ਆ ਗੱਲ।
ਕਿਲੋ ਵਰਗੀ ਡਬਲ ਮਾਰ।
ਕਿਵੇਂ ਬਾਈ, ਕਿਹੜਾ ਪਿੰਡ ਆ ਤੇਰਾ?
ਠੀਕ ਆ ਬਾਈ। ਪਿੰਡ ਭੁੱਚੋ ਕਲਾਂ ਬਾਈ।
ਭੁੱਚੋਂ ਕਲਾਂ, ਠੀਕ ਆ। ਤੇ ਨਾਂ ਕੀ ਆ ਬਾਈ?
ਗੁਰਪ੍ਰੀਤ ਢਿੱਲੋਂ।
ਗੁਰਪ੍ਰੀਤ ਢਿੱਲੋਂ, ਠੀਕ ਆ। ਢਿੱਲੋਂ ਸਾਹਿਬ, ਮੈਨੂੰ ਐਂ ਦੱਸੋਗੇ ਜਿਹੜੀ ਮੱਝ ਇਹ ਕਿੰਨਵੇਂ ਸੂਏ ਸੂਈ ਹੈ?
ਇਹ ਦੂਜਾ ਸੂਆ ਸੂਆ ਵੀਰ।
ਦੂਜਾ?
ਹਾਂ, ਨਹੀਂ ਨਹੀਂ ਦੂਜਾ ਵੀਰੇ।
ਮੈਨੂੰ ਤੀਜਾ ਦੂਜਾ ਲੱਗਦੀ ਆ। ਅੱਛਾ, ਠੀਕ ਆ।
ਹਾਂ, ਯੁਵਰਾਜ ਦੀ ਕੱਟੀ ਆ ਇਹ, ਤੇ ਮਗਰ ਕਰਨਵੀਰ ਬੰਦ ਦਾ ਕੱਟਾ ਇਹਦੇ
ਤੇ ਹਾਂ, ਅੱਛਾ, ਠੀਕ ਆ। ਕੱਟਾ ਮਗਰ। ਤੇ ਕਿੰਨਾ ਦੁੱਧ ਆ?
ਮਗਰ ਕੱਟਾ। ਦੁੱਧ ਹੁਣ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਬੋਲ ਹੀ ਆ ਵੀਰੇ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਬਾਰਾਂ ਦਿਨ ਹੋ ਗਏ।
ਅੱਛਾ, ਤੇ ਰੇਟ ਕਿੰਨਾ ਕਰਦਾ ਜਮਾ ਖਾਣਾ?
ਹੂੰ ਰੇਟ ਤਾਂ ਡੇਢ ਕਰਦੇ ਆ ਵੀਰੇ, ਇੱਕ ਪੈਂਤੀ ਦੀ ਮੱਝ ਦੇ ਦਿਆਂਗੇ ਆਪਾਂ।
ਹੋਰ ਮਾਨਤਾਨ ਕੋਈ?
ਮਾਨਤਾ ਨਹੀਂ ਹੈ ਵੀਰੇ।
ਅੱਛਾ, ਨੰਬਰ?
ਇਹ ਵੀ ਮੰਡੀ ਦਾ ਮਾਹੌਲ ਦੇਖ ਕੇ ਗਿਆ।
ਠੀਕ ਆ, ਨੰਬਰ ਕਿੰਨਾ?
ਨੰਬਰ ਹੈਗਾ ਚੁਰਾਨਵੇਂ ਸੱਤ ਇਕਿਆਸੀ ਬਾਈ ਅੱਠ ਬਾਈ।
ਠੀਕ ਆ ਵੀ, ਆ ਜਾਓ ਵੀ ਮਿੱਤਰੋ, ਹੋਰ ਦਿਖਾਉਣੇ ਆ ਮੱਝ।